ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ ਤੇ ਨਵਾਂ ਦਿਨ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੁਹਾਡਾ ਸਵਾਗਤ ਹੈ ਆਪਣੇ ਪੰਜਾਬੀ ਕਿਚਨ ਵਿੱਚ। ਤੇ ਲਓ ਜੀ, ਅੱਜ ਆਪਾਂ ਆਟੇ ਤੋਂ ਬਰਫੀ ਬਣਾਉਣ ਲੱਗੇ। ਕੱਲ੍ਹ ਤੁਸੀਂ ਲਾਈਵ 'ਚ ਦੇਖ ਹੀ ਲਿਆ ਹੋਣਾ। ਤੇ ਇੱਧਰ ਆਪਾਂ ਨੇ ਆਟਾ ਲਿਆ ਸੀ ਇੱਕ ਕੌਲੀ, ਠੀਕ ਹੈ, ਨਾ ਜ਼ਿਆਦਾ ਵੱਡੀ ਸੀ, ਨਾ ਜ਼ਿਆਦਾ ਛੋਟੀ ਸੀ। ਤੇ ਆਪਾਂ ਨੇ ਇੱਕ ਕੌਲੀ ਆਟੇ ਦੀ ਲਈ ਸੀਗੀ। ਤੇ ਹੁਣ ਆਪਾਂ ਨੇ ਆਟਾ ਥੋੜ੍ਹਾ ਜਿਹਾ ਰੋਸਟਡ ਕਰ ਲਿਆ ਮੀਨਜ਼, ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ 'ਚ ਘਿਓ ਪਾਵਾਂਗੇ ਲੋੜ ਅਨੁਸਾਰ। ਅੱਗੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਆ, ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਆ ਤੇ ਚੈਨਲ ਤੇ ਨਵੇਂ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਣਾ ਆਟਾ ਜਿਹੜਾ ਨਾ ਰੈਡੀ ਹੋ ਗਿਆ ਭੁੱਜ ਕੇ। ਤੇ ਹੁਣ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਵਾਂਗੇ, ਜਿਹੜੇ ਦੋ ਤਿੰਨ ਚਮਚੇ ਹੀ ਲਏ ਮੈਂ ਖਾਣੇ ਵਾਲੇ, ਕੋਈ ਜ਼ਿਆਦਾ ਨਹੀਂ ਲਏ। ਅਗਰ ਜੇ ਤੁਸੀਂ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਸਕਿਪ ਕਰ ਸਕਦੇ ਹੋ, ਨੋ ਪ੍ਰੋਬਲਮ। ਵੀਡੀਓ ਪੂਰੀ ਦੇਖਿਆ ਕਰੋ, ਵੀਡੀਓ ਪੂਰੀ ਵੇਖਣ ਨਾਲ ਹੀ ਆਪਾਂ ਨੂੰ ਰੈਸਪੀ ਦਾ ਪਤਾ ਲੱਗਦਾ। ਇਸੇ ਤਰ੍ਹਾਂ ਇਸੇ ਤਰ੍ਹਾਂ ਕਰਕੇ ਆਪਾਂ ਇਹਨੂੰ ਵੀ ਮਿਕਸ ਕਰ ਲੈਂਦੇ, ਇਹਨੂੰ ਵੀ ਆਪਾਂ ਨੇ ਮਿਕਸ ਕਰ ਲਿਆ। ਤੇ ਹੁਣ ਆਪਾਂ ਨਾਲ ਇਹਦੀ ਨਾ ਚਾਸ਼ਨੀ ਤਿਆਰ ਕਰਦੇ। ਆਟੇ ਦੀ ਬਰਫੀ ਬਣਾਉਣੀ ਬਹੁਤ ਹੀ ਆਸਾਨ ਹੈ, ਕੋਈ ਜ਼ਿਆਦਾ ਉਹ ਨਹੀਂ ਹੁੰਦੀ, ਇਹ ਬਹੁਤ ਹੀ ਸਵਾਦ ਬਣਦੀ। ਇੱਧਰ ਆਪਾਂ ਨੇ ਜਿਵੇਂ ਆਟੇ ਦੀ ਇੱਕ ਕੌਲੀ ਲਈ ਸੀਗੀ ਤੇ ਆਪਾਂ ਨੇ ਹੁਣ ਇਹ ਪੌਣੀ ਕੌਲੀ ਖੰਡ ਦੀ ਲੈ ਲਈ ਹੈਗੀ। ਤੇ ਨਾਲ ਆਪਾਂ ਥੋੜ੍ਹਾ ਜਿਹਾ ਹੀ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਕਿਉਂਕਿ ਫਿਰ ਜੇ ਜ਼ਿਆਦਾ ਪਾਣੀ ਪਾਣਾ ਪਾਵਾਂਗੇ ਨਾ ਤੇ ਚਾਸ਼ਨੀ ਬਣਾਉਣ ਲੱਗਿਆ ਟਾਈਮ ਬਹੁਤ ਲੱਗੇਗਾ। ਤੇ ਆਪਾਂ ਨੇ ਥੋੜ੍ਹਾ ਹੀ ਪਾਣੀ ਪਾਇਆ। ਤੇ ਇੱਧਰ ਆਪਣੀ ਚਾਸ਼ਨੀ ਜਿਹੜੀ ਦੇਖੋ ਤੁਸੀਂ, ਉਬਾਲ ਆ ਗਿਆ ਚੰਗੀ ਤਰ੍ਹਾਂ ਤੇ ਚਾਸ਼ਨੀ ਵੀ ਰੈਡੀ ਹੋ ਗਈ। ਚਾਸ਼ਨੀ ਨੂੰ ਆਪਾਂ ਇੰਝ ਉਂਗਲ ਨਾਲ ਲਾ ਕੇ ਨਾ, ਜਦੋਂ ਮਾੜੀ ਜਿਹੀ ਠੰਡੀ ਹੋ ਜੇ ਤੇ ਦੇਖ ਸਕਦੇ ਹਾਂ, ਥਿੱਕ ਜਿਹੀ ਚਾਹੀਦੀ ਹੈ, ਨਾ ਜ਼ਿਆਦਾ ਥਿੱਕ ਹੋਵੇ, ਨਾ ਜ਼ਿਆਦਾ ਵੀ ਪਤਲੀ ਹੋਵੇ, ਤਾਰ ਜਿਹੀ ਮਾੜੀ ਜਿਹੀ ਬਣਦੀ ਹੋਵੇ, ਚਿਪਚਿਪੀ ਜਿਹੀ ਹੋਵੇ, ਹੈ ਨਾ। ਤੇ ਹੁਣ ਆਪਾਂ ਇੱਧਰ ਉਹ ਚਾਸ਼ਨੀ ਆਪਾਂ ਨੇ ਬਣਾ ਲਈ। ਤੇ ਹੁਣ ਨਾਲ ਆਪਾਂ ਉਹ ਕਰਦੇ ਹਾਂ, ਆਪਾਂ ਹਜੇ ਗੈਸ ਨਹੀਂ ਔਨ ਕੀਤਾ ਤੇ ਆਪਾਂ ਦੇਖਾਂਗੇ, ਜੇ ਅਗਰ ਆਪਾਂ ਨੂੰ ਲੱਗੂਗਾ ਤੇ ਆਪਾਂ ਗੈਸ ਔਨ ਕਰਾਂਗੇ, ਨਹੀਂ ਤੇ ਨਹੀਂ, ਲੋੜ ਨਹੀਂ ਹੈਗੀ। ਇੱਧਰ ਆਪਾਂ ਹੌਲੀ ਹੌਲੀ ਕਰਕੇ ਮਿਕਸ ਕਰਾਂਗੇ। ਥੋੜ੍ਹੀ ਜਿਹੀ ਚਾਸ਼ਨੀ ਪਾਈ ਸੀ ਆਪਾਂ ਨੇ ਤੇ ਬਾਅਦ 'ਚ ਦੀ ਫੇਰ ਵੀ ਫੇਰ ਪਾਵਾਂਗੇ। ਇਹ ਬਹੁਤ ਹੀ ਸਵਾਦ ਬਣਦੀ ਆ, ਇਹਨੂੰ ਕੋਈ ਖਾ ਕੇ ਐ ਨਹੀਂ ਕਹਿ ਸਕਦਾ ਵੀ ਇਹ ਆਟੇ ਦੀ ਬਰਫੀ ਆ, ਠੀਕ ਆ। ਅਗਰ ਆਪਣਾ ਕੋਈ ਮਿੱਠਾ ਖਾਣ ਨੂੰ ਦਿਲ ਕਰਦਾ, ਆਪਣੇ ਘਰੇ ਕੁਛ ਨਹੀਂ ਹੋਰ ਬਣਾਉਣ ਵਾਸਤੇ, ਹੈ ਨਾ, ਮਿੱਠਾ, ਤੇ ਆਪਾਂ ਫਟਾਫਟ ਇਹ ਬਣਾ ਸਕਦੇ, ਦਸ ਮਿੰਟ ਵਿੱਚ ਤਿਆਰ ਹੋ ਜਾਂਦੀ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਅਸੀਂ ਤਾਂ ਬਣਾਈ ਸੀ ਕੱਲ੍ਹ ਤੇ ਕੱਲ੍ਹ ਤੁਹਾਨੂੰ ਲਾਈਵ 'ਚ ਦਿਖਾਈ ਸੀ ਕੱਟ ਕੇ ਮੈਂ ਜਦੋਂ, ਤੇ ਉਦੋਂ ਬਾਅਦ 'ਚ ਸਾਡੇ ਘਰੇ ਤਾਂ ਸਾਰੀ ਹੋ ਗਈ ਖਤਮ। ਤੇ ਮੈਂ ਨੇਬਰ ਇੱਕ ਬ੍ਰਦਰ ਆ ਰਹਿੰਦਾ, ਬਹੁਤ ਹੈਲਪ ਕਰਦਾ ਸਾਡੀ।
ਮੈਂ ਉਹਨਾਂ ਨੂੰ ਦਿੱਤਾ ਦਿੱਤੀ ਅਤੇ ਉਹ ਕਹਿੰਦਾ ਨਾ, ਕਹਿੰਦਾ ਇਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਹ। ਇੱਧਰ ਆਪਾਂ ਨਾਲ ਇਲਾਇਚੀ ਪਾਊਡਰ ਪਾਤਾ, ਜਿਹੜੀ ਚਾਸ਼ਨੀ ਬਚੀ ਸੀ ਉਹ ਵੀ ਆਪਾਂ ਨੇ ਸਾਰੀ ਪਾ ਦਿੱਤੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਮਿਕਸ ਕਰੀ ਜਾਵਾਂ। ਜਿਵੇਂ ਜਿਵੇਂ ਠੰਡੀ ਹੋਊਗੀ, ਆਪਣੇ ਆਪ ਹੀ ਇਹ ਸੈੱਟ ਹੁੰਦੀ ਜਾਊਗੀ। ਕੋਈ ਆਪਾਂ ਨੂੰ ਉਹ ਨਹੀਂ ਹੈਗਾ ਗਾ ਵੀ ਆਪਾਂ ਇਹਦਾ ਗੈਸ ਚਲਾਵਾਂਗੇ ਤਾਂ ਇਹ ਕਰੜੀ ਹੋਊਗੀ, ਨਹੀਂ ਤੇ ਜੇ ਗੈਸ ਚਲਾਵਾਂਗੇ ਨਾ ਜ਼ਿਆਦਾ, ਆਪਾਂ ਨੂੰ ਲੱਗੂ ਪਤਲਾ ਏ, ਅਤੇ ਗੈਸ ਚਲਾਵਾਂਗੇ ਫਿਰ ਨਾ ਇਹ ਚਾਸ਼ਨੀ ਜਿਹੜੀ ਹੈ ਨਾ ਅਤੇ ਉਹ ਖੰਡ ਜਿਹੜੀ ਨਾ ਥਿੱਕ ਹੋਣ ਲੱਗ ਜਾਂਦੀ, ਫਿਰ ਇਹ ਕਰੜੀ ਹੋਣ। ਆਪਾਂ ਇਹਨੂੰ ਥੋੜ੍ਹੀ ਜਿਹੀ ਲੈ ਕੇ ਨਾ ਤਾਂ ਇੰਝ ਉਂਗਲ ਨਾਲ ਗੋਲੀ ਜਿਹੀ ਬਣਾ ਕੇ ਦੇ ਸਕਦੇ। ਜੇ ਨਹੀਂ ਬਣਦੀ ਫਿਰ ਅਜੇ ਆਪਾਂ ਇਹਨੂੰ ਲਾਈ ਜਾਂਦੇ ਆ, ਸੈੱਟ ਕਰਨ ਵਾਸਤੇ ਨਹੀਂ ਰੱਖਦੇ। Thank you so ਮੱਚ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਬਹੁਤ ਵਧੀਆ ਸਪੋਰਟ ਕਰਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਵੀਡੀਓ ਨੂੰ ਲਾਈਕ ਕਰਦੇ ਹੋ, ਅਤੇ ਧੰਨਵਾਦ ਸਾਰੀਆਂ ਭੈਣਾਂ ਦਾ ਵੀ, ਭਰਾਵਾਂ ਦਾ ਵੀ, ਸਾਰਿਆਂ ਦਾ, ਅਤੇ ਬਹੁਤ ਬਹੁਤ ਧੰਨਵਾਦ। ਅਤੇ ਇੱਧਰ ਆਪਾਂ ਹੁਣ ਇਹਦੀ ਗੋਲੀ ਜਿਹੀ ਬਣਨ ਲੱਗ ਗਈ। ਦੇਖੋ ਤੁਸੀਂ, ਜਦੋਂ ਗੋਲੀ ਜਿਹੀ ਬਣਨ ਲੱਗ ਜਾਵੇ ਨਾ, ਉਦੋਂ ਇਹ ਸੋਚ ਲਵੋ ਵੀ ਇਹ ਬਿਲਕੁਲ ਰੈਡੀ ਆ, ਠੀਕ ਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਅਤੇ ਵੱਧ ਤੋਂ ਵੱਧ ਉਹ ਹੁੰਦਾ ਗਾ। ਅਤੇ ਇੱਧਰ ਆਪਾਂ ਨੇ ਇਹਨੂੰ ਉਹ ਕਰਤਾ ਸੀ ਪਲੇਟ ਜੀ, ਛੋਟੀ ਜਿਹੀ ਥਾਲੀ ਆ ਮੇਰੇ ਕੋਲੇ, ਇਹਦੇ ਵਿੱਚ ਮੈਂ ਘਿਓ ਲਾ ਕੇ ਥੱਲੇ ਅਤੇ ਉਹ ਕਰ ਲਿਆ ਸੀਗਾ, ਅਤੇ ਹੁਣ ਮੈਂ ਇਹਦੇ ਇਹਨੂੰ ਇਹਦੇ ਵਿੱਚ ਪਾ ਦਿੱਤਾ ਅਤੇ ਕਿੱਲੋ ਦੇ ਨੇੜੇ ਤੇੜੇ ਬਣ ਗਈ। ਇਹੀ ਕੌਲੀ ਆ ਜਿਹੜੀ ਮੇਰੇ ਹੱਥ ਵਿੱਚ ਆ। ਅਤੇ ਇਹ ਹੁਣ ਉੱਤੇ ਆਪਾਂ ਨੇ ਪਿਸਤੇ ਲਾਤੇ ਸੀ ਅਤੇ ਥੋੜ੍ਹੇ ਜਿਹੇ ਮਗਜ਼ ਲਾ ਦਿੱਤੇ ਸੀਗੇ, ਬਦਾਮ ਵਗੈਰਾ ਮੈਂ ਕੁਛ ਨਹੀਂ ਇਹਦੇ ਉੱਤੇ ਲਾਇਆ ਗਾ। ਅਤੇ ਬਹੁਤ ਹੀ ਵਧੀਆ ਚੀਜ਼ ਬਣਦੀ ਆ, ਤੁਸੀਂ ਵੀ ਬਣਾਓ, ਬੱਚਿਆਂ ਨੂੰ ਘਰੇ ਆਪਾਂ ਕੋਈ ਵੀ ਚੀਜ਼ ਬਣਾ ਕੇ ਦੇ ਦੇ ਸਕਦੇ ਹਾਂ। ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਕਰਦੀ ਹਾਂ, ਅਗਰ ਤੁਸੀਂ ਵੀ ਕੋਈ ਕੰਮ ਕਰਦੀਆਂ ਤਾਂ ਤੁਸੀਂ ਵੀ YouTube 'ਤੇ ਚੈਨਲ ਬਣਾਓ ਆਪਦਾ, ਹੈ ਨਾ। ਅਤੇ ਇੱਧਰ ਇਹ ਸੈੱਟ ਹੋ ਗਈ ਵਧੀਆ, ਦੇਖੋ ਤੁਸੀਂ। ਅਤੇ ਜੇ ਤੁਸੀਂ ਜ਼ਿਆਦਾ ਉਹ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਈਸ ਬਾਕਸ 'ਚ ਮੀਨਜ਼ ਫਰਿੱਜ ਵਿੱਚ ਵੀ ਰੱਖ ਸਕਦੇ ਹੋ, ਕਿਉਂਕਿ ਫਰਿੱਜ ਵਿੱਚ ਰੱਖ ਤਾਂ ਲਓਗੇ ਪਰ ਨਾ ਥੋੜ੍ਹਾ ਜਿਹਾ ਗਿੱਲਾਪਣ ਜਿਹਾ ਹੋਏ ਇਹਦਾ ਹੋ ਜਾਂਦਾ, ਅਤੇ ਬੈਟਰ ਕਿ ਆਪਾਂ ਪੱਖੇ ਥੱਲੇ ਜਾਂ ਬਾਹਰ ਆਪਾਂ ਨੇ ਇੱਕ ਘੰਟਾ ਰੱਖੀ ਸੀ। ਇੱਕ ਘੰਟੇ ਤੋਂ ਬਾਅਦ ਦੇਖੋ ਤੁਸੀਂ ਕਿੰਨੀ ਵਧੀਆ ਹੋ ਗਈ, ਸੋਫਟ ਸੋਫਟ ਆ ਗਈ, ਨਾਲੇ ਵਧੀਆ ਇਹ ਸੈੱਟ ਹੋ ਗਈ ਆ। ਅਤੇ ਹੁਣ ਆਪਾਂ ਇਹਨੂੰ ਇਹਦੇ ਪੀਸ ਕੱਟਾਂਗੇ। ਅਤੇ ਮੈਨੂੰ ਤਾਂ ਇਹ ਬਹੁਤ ਪਸੰਦ ਆ ਸੀ ਅਤੇ ਜਦੋਂ ਜੀਅ ਕਰਦਾ ਉਦੋਂ ਹੀ ਬਣਾ ਲੈਂਦੇ ਹਾਂ ਘਰੇ। ਜੇ ਹੁਣ ਜ਼ਿਆਦਾ ਦੁੱਧ ਨਹੀਂ ਹੈਗਾ ਅਤੇ ਖੋਇਆ ਨਹੀਂ ਨਿ ਹੈਗਾ ਕੱਢਣ ਵਾਸਤੇ, ਦੁੱਧ ਮੁੱਲ ਲੈ ਕੇ ਦੁੱਧ ਘਰੇ ਜੋ ਵੀ ਸ਼ੌਂਕ ਪੂਰਾ ਕਰਨਾ ਨਾ ਆਪਾਂ, ਇਹਦਾ ਮਤਲਬ ਇਹ ਨਹੀਂ ਗਾ ਜਿਹੜੀ ਰੀਜਨਲ ਚੀਜ਼ ਹੁੰਦੀ ਉਹੀ ਰੀਜਨਲ ਆਪਾਂ ਦੁੱਧ ਤੋਂ ਖੋਇਆ ਕੱਢ ਕੇ ਹੀ ਆਪਾਂ ਬਰਫੀ ਬਣਾਉਣੀ ਆ। ਨਹੀਂ, ਆਪਾਂ ਆਟੇ ਤੋਂ ਵੀ ਬਣਾ ਸਕਦੇ, ਮੈਦੇ ਤੋਂ ਵੀ ਬਣਾ ਸਕਦੇ, ਮਿਲਕ ਪਾਊਡਰ ਤੋਂ ਵੀ ਬਣਾ ਸਕਦੇ, ਕਾਸੇ ਤੋਂ ਵੀ ਬਣਾ ਸਕਦੇ, ਕੋਈ ਮਿੱਠਾ ਖਾਣ ਨੂੰ ਦਿਲ ਕਰੇ ਤਾਂ। ਅਤੇ ਜਦੋਂ ਆਪਾਂ ਘਰੇ ਬਣਾ ਕੇ ਕਿਸੇ ਚੀਜ਼ ਤੋਂ ਵੀ ਮਿੱਠਾ ਖਾਂਦੇ ਹਾਂ ਤਾਂ ਇਹ ਸੋਚੋ ਕਿ ਆਪਾਂ ਨੇ ਫਰੈਸ਼ ਚੀਜ਼ ਖਾਧੀ ਹੈਗੀ, ਫਰੈਸ਼ ਆ, ਹੈ ਨਾ। ਅਤੇ ਇਸੇ ਤਰ੍ਹਾਂ ਹੀ ਆਪਾਂ ਨੇ ਹੁਣ ਇਹਦੇ ਪੀਸ ਬਹੁਤ ਆਸਾਨੀ ਨਾਲ ਕੱਟੇ ਆ, ਕਿਉਂਕਿ ਨਾ ਥਾਲੀ ਭੀੜੀ ਆ ਗਈ ਅਤੇ ਥੋੜ੍ਹੇ ਜਿਹੇ ਹੁਣ ਪੀਸ ਕੱਢਣ ਲੱਗਿਆ ਦਿੱਕਤ ਆਊਗੀ। ਉਸ ਤਰ੍ਹਾਂ ਤਾਂ ਵੈਸੇ ਕੋਈ ਪੀਸ ਨਹੀਂ ਟੁੱਟਿਆ ਗਾ ਅਤੇ ਬਹੁਤ ਹੀ ਵਧੀਆ ਬਣਦੀ ਆ।
ਤੁਸੀਂ ਵੀ ਜ਼ਰੂਰ ਟਰਾਈ ਟਰਾਈ ਕਰਿਓ। ਅਗਰ ਟਰਾਈ ਕਰਦੇ ਹੁੰਦੇ ਹੋ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਅਸੀਂ ਵੀ ਆਹ ਚੀਜ਼ ਟਰਾਈ ਕੀਤੀ। ਦੇਖੋ ਤੁਸੀਂ, ਕਿੰਨੀ ਆਸਾਨੀ ਨਾਲ ਵੀ ਉਹ ਹੋ ਗਿਆ ਅਤੇ ਬਹੁਤ ਸੌਫਟ ਆ ਗਈ। ਇਹਨੂੰ ਕੋਈ ਖਾ ਕੇ ਐਂ ਨਹੀਂ ਕਹਿ ਸਕਦਾ ਵੀ ਆਟੇ ਦੀ ਬਰਫੀ ਹੈ। ਅਤੇ ਦੇਖੋ ਤੁਸੀਂ, ਮੇਰਾ ਕੋਈ ਵੀ ਪੀਸ ਨਹੀਂ ਟੁੱਟਿਆ ਗਾ, ਬਿਖਰਿਆ ਨਹੀਂ ਕੋਈ ਵੀ। ਅਤੇ ਜਿਹੜੇ ਆਪਾਂ ਨੇ ਪਾਸਿਆਂ ਤੋਂ ਲਾਏ ਹੈਗੇ, ਉਹੀ ਪੀਸ ਆਪਣੇ ਉਹ ਹੋਏ ਹੈਗੇ ਪੀਸ, ਸਾਈਡਾਂ ਕੱਟੀਆਂ ਜਿਹੜੀਆਂ ਆਪਾਂ ਨੇ, ਉਹੀ ਥੋੜ੍ਹੇ ਜਿਹੇ ਉਹ ਬਣੇ ਆ, ਨਹੀਂ ਤਾਂ ਕੋਈ ਪੀਸ ਨਹੀਂ ਉਹ ਹੋਇਆ ਗਾ। ਅਤੇ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਿਹਾ ਕਰੋ ਪਲੀਜ਼ ਤੁਸੀਂ, ਅਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਅਤੇ ਆਪਾਂ ਫੇਰ ਮਿਲਾਂਗੇ ਨਵੀਂ ਕੋਈ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਅਤੇ thank you so ਮੱਚ। ਮੇਰੀਆਂ ਲਾਈਵ ਵਾਲੀਆਂ ਵੀਡੀਓ ਵੀ ਤੁਸੀਂ ਵਾਚ ਕਰਦੇ ਆ ਅਤੇ ਬਹੁਤ ਸੋਹਣੇ ਉਹਨਾਂ ਦੇ ਵੀ ਵਿਊ ਬਹੁਤ ਸੋਹਣੇ ਆਏ। ਜਿੰਨੇ ਕੁ ਵੀ ਹੈਗੇ ਹੈ ਨਾ, ਠੀਕ ਆ, ਸੋਹਣੇ ਆਗੇ, ਕਿਉਂਕਿ ਜ਼ਿਆਦਾ ਲਾਲਚ ਨਹੀਂ ਕਰਨਾ ਚਾਹੀਦਾ, ਠੀਕ ਆ। ਅਤੇ ਧੰਨਵਾਦ ਸਾਰਿਆਂ ਦਾ, ਅਤੇ ਆਪਾਂ ਫਿਰ ਮਿਲਾਂਗੇ ਨਵੀਂ ਰੈਸਪੀ ਦੇ ਨਾਲ। ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਤੁਸੀਂ, ਇੱਕ ਕਿੱਲੋ ਬਣ ਗਈ, ਮੈਂ ਪੀਸ ਵੱਡੇ ਵੱਡੇ ਕੱਟੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।